ਲਓ ਜੀ, ਜਿਹੜੀ ਸਾਰਿਆਂ ਤੋਂ ਮੇਨ ਪ੍ਰੋਬਲਮ ਹੈ ਆ, ਜਿਹੜੀ ਆਪਣਾ ਨਾ ਇੱਥੋਂ ਇੰਜ ਕਰਕੇ ਆ ਬੁੱਚ ਐਦਾਂ ਐਦਾਂ ਨਿਕਲਿਆ ਰਹਿੰਦਾ। ਕਈਆਂ ਦੇ ਇਸ ਤਰ੍ਹਾਂ ਨਿਕਲਿਆ ਰਹਿੰਦਾ, ਇਸ ਤਰ੍ਹਾਂ ਬਾਹਰ ਨੂੰ। ਇਹ ਮੇਨ ਪ੍ਰੋਬਲਮ ਹੈ। ਇਹ ਵੀਡੀਓ 'ਚ ਇੱਕ ਭੈਣ ਵੀ ਦੱਸਦੀ ਸੀ ਵੀ ਮੇਰਾ ਐ ਨਿਕਲਿਆ ਰਹਿੰਦਾ, ਤੇ ਇਹਦੀ ਪ੍ਰੋਬਲਮ ਆਪਾਂ ਦੱਸਦੇ ਵੀ ਇਹ ਕਿਉਂ ਨਿਕਲਦਾ। ਆਪਣਾ ਨਹੀਂ ਨਿਕਲਦਾ, ਇਹ ਤਾਂ ਆਪਾਂ ਖਿੱਚ ਕੇ ਕੱਢਿਆ, ਇਹ ਆਪਣਾ ਨਿਕਲਦਾ, ਇੱਦਾਂ ਹੀ ਰਹਿੰਦਾ ਆਪਣਾ। ਇਹ ਕਿਉਂ ਨਿਕਲਦਾ, ਦੱਸਦੇ ਆ। ਆ ਦੇਖੋ, ਆ ਬਣਾਈ ਹੈ ਬਾਂਹ ਆਪਾਂ, ਇਹਦਾ ਬਿਲਕੁਲ ਨਹੀਂ ਨਿਕਲਣਾ, ਪਾਏ ਤੋਂ ਅੰਦਰ ਨੂੰ ਹੀ ਰਹੇਗਾ। ਇਹਦੀ ਪ੍ਰੋਬਲਮ ਇੱਥੇ ਆ ਗਈ, ਮਸ਼ੀਨ ਤੇ ਆ ਗਈ। ਆਹ ਆਪਾਂ ਮਸ਼ੀਨ, ਆਪਾਂ ਹੁਣ ਅੱਗੋਂ ਬੁੱਕ ਲੇੜਨਾ ਨਾ ਜਿਹੜਾ ਇੱਥੋਂ, ਇਹ ਆਪਾਂ ਲੇੜ ਲਿਆ ਤੇ ਇਹਨੂੰ ਇਸ ਤਰ੍ਹਾਂ ਫੜ ਲੈਣਾ। ਜਿਹੜੀ ਆ ਆਪਾਂ ਫਿਟਿੰਗ ਵਾਲੀ ਸਿਲਾਈ ਲਾਉਣੀ ਹੈ ਨਾ, ਉਸ ਤੋਂ ਪਹਿਲਾਂ ਆਪਾਂ ਇੱਥੋਂ ਮਸ਼ੀਨ ਚਲਾਉਣੀ ਆ। ਇੱਥੇ ਤੱਕ ਜਿੰਨੀ ਤੁਹਾਡੀ 5, 5.5 ਨਿਸ਼ਾਨੀ ਹੈ, ਉੱਥੇ ਤੱਕ ਤੁਸੀਂ ਇੱਥੋਂ ਲੈ ਕੇ ਸਿਲਾਈ ਲਾ ਲੈਣੀ। ਲਾ ਕੇ ਤੇ ਫਿਰ ਜਿਹੜੀ ਹੈ ਆ ਤੁਸੀਂ ਸਿਲਾਈ ਲਾਓਗੇ ਫਿਟਿੰਗ ਵਾਲੀ, ਇਹਨੂੰ ਚੱਲ ਆਪਾਂ ਪੱਕਾ ਕਰਦੇ ਹੀ ਕਰਦੇ ਆਂ ਦੋ ਤਿੰਨ ਵਾਰੀ। ਆ ਮੇਨ, ਆ ਸਿਲਾਈ ਹੈ ਮੇਨ। ਜੇ ਆਪਾਂ ਇੱਥੋਂ ਨਹੀਂ ਲਾਉਂਦੇ, ਇਹਨੂੰ ਇਦਾਂ ਹੀ ਖੁੱਲਾ ਛੱਡ ਦਿੰਨੇ ਆ, ਇਹਨੂੰ ਇਸ ਤਰ੍ਹਾਂ ਹੀ ਖੁੱਲਾ ਛੱਡ ਦਿੰਨੇ ਆ। ਇੱਥੋਂ ਸਟਾਰਟ ਕਰਕੇ ਲਾ ਦਿੱਤੀ ਸਿਲਾਈ, ਫਿਰ ਬਾਜੂ ਜੜ ਦਿੱਤੀ ਤੇ ਇਹਨੇ ਬਾਹਰ ਨਿਕਲਣਾ ਹੀ ਨਿਕਲਣਾ। ਮੇਨ ਸਿਲਾਈ ਆ ਆ ਵੀ ਇੱਥੋਂ ਆਪਾਂ ਆਹ ਸਿਲਾਈ ਲਾਉਣੀ ਲਾਉਣੀ ਹੈ। ਇੱਥੋਂ ਰੱਖ ਕੇ ਇੱਥੇ ਤੱਕ ਲਿਆ ਕੇ ਫਿਰ ਆਪਾਂ ਫਿਟਿੰਗ ਵਾਲੀ ਲਾ ਲੈਣੀ। ਕਦੇ ਵੀ ਇਦਾਂ ਤੁਹਾਡੀ ਇੱਥੋਂ ਬਾਜੂ ਤੋਂ ਬਾਹਰ ਨਹੀਂ ਨਿਕਲੇਗਾ ਬੁੱਚ। ਇਹ ਬੁੱਚ ਬਾਹਰ ਨਿਕਲਿਆ ਜਿਹੜਾ ਬਹੁਤ ਭੈੜਾ ਲੱਗਦਾ। ਇਹ ਕਦੇ ਵੀ ਨਹੀਂ ਨਿਕਲੇਗਾ ਜੇ ਤੁਸੀਂ ਆਹ ਵਾਲੀ ਸਿਲਾਈ ਇੱਥੇ ਤੱਕ ਲਾ ਲਓਗੇ। ਅੱਗੋਂ ਆਪਾਂ ਇੱਧਰ ਨੂੰ ਕਰਕੇ ਲਾ ਲੈਣੀ ਹੈ। ਜੇ ਇਸ ਤਰ੍ਹਾਂ ਲਾਓਗੇ ਤੇ ਕਦੀ ਵੀ ਤੁਹਾਡਾ ਇਹ ਵਾਲਾ ਬੁੱਚ ਬਾਹਰ ਨਿਕਲਿਆ ਬੜਾ ਭੈੜਾ ਲੱਗਦਾ। ਤੇ ਇਹਨੂੰ ਅੱਗੇ ਆਪਾਂ ਚਾਹੇ ਦੀ ਨਿਸ਼ਾਨੀ ਲਾ ਲਓ, ਚਾਹੇ ਦੀ ਅੰਦਾਜ਼ੇ ਨਾਲ ਲਾ ਲਓ, ਕਿਉਂਕਿ ਆਪਣੇ ਤਾਂ ਹੁਣ ਹੱਥ ਚੜਿਆ ਹੋਇਆ, ਆਪਾਂ ਨੂੰ ਪਤਾ। ਇੱਥੋਂ ਆਪਾਂ ਮੇਚ ਲੈਂਦੇ ਹੁੰਦੇ ਹਾਂ। ਜੇ ਉਹ ਵਾਲੀ ਫਿਟਿੰਗ ਵਾਲੀ ਨਹੀਂ ਆਉਂਦੀ, ਇੱਥੋਂ ਆਪਾਂ ਮੇਚ ਲੈਣਾ ਇਹਦੇ ਬਰਾਬਰ ਹੀ, ਕਦੇ ਵੀ ਵੱਧ ਘੱਟ ਨਹੀਂ ਹੁੰਦਾ ਆਪਣਾ। ਥੋੜਾ ਜਿਹਾ ਢਿੱਲਾ ਰੱਖ ਕੇ ਲਾ ਲੈਣਾ। ਆਹ ਨਿਸ਼ਾਨੀ ਲਾਉਣ ਦੀ ਆਪਾਂ ਨੂੰ ਲੋੜ ਨਹੀਂ। ਜੇ ਤੁਸੀਂ ਹਜੇ ਸਿਲਾਈ ਸਿੱਖ ਰਹੇ ਹੋ ਤੇ ਤੁਸੀਂ ਇਹਦੀ ਨਿਸ਼ਾਨੀ ਫਿਟਿੰਗ ਦੀ ਜ਼ਰੂਰ ਲਾਇਓ। ਹੁਣ ਆਪਾਂ ਤਾਂ ਇੱਥੋਂ ਲੈ ਕੇ ਇੱਥੇ ਤੱਕ ਨਿਸ਼ਾਨੀ ਇਸ ਤਰ੍ਹਾਂ ਹੀ ਲਾ ਲਈ ਦੀ, ਨਿਸ਼ਾਨੀ ਨਹੀਂ ਲਾਈ ਦੀ। ਤੇ ਆਹ ਜਿਹੜੀ ਮੇਨ ਪ੍ਰੋਬਲਮ ਆਹੀ ਆ ਵੀ ਤੁਸੀਂ ਇਹਨੂੰ ਬੰਦ ਕਰ ਦੇਣਾ। ਇਹਨੂੰ ਬੰਦ ਕਰ ਦਿਓ, ਐਡਾ ਰੱਖ ਲਓ, ਇੰਨਾ ਰੱਖ ਲਓ, ਕੱਟ ਲਓ ਜਿੰਨਾ ਵੀ, ਇਹਨੇ ਪਿੱਛੇ ਨੂੰ ਹੀ ਜਾਣਾ, ਫਿਰ ਇਹਨੇ ਅੱਗੋਂ ਨਹੀਂ ਨਿਕਲਣਾ। ਠੀਕ ਹੈ ਜੀ, thank you ਜੀ। ਵਧੀਆ ਲੱਗਾ ਤੇ ਲਾਈਕ, ਕਮੈਂਟ ਕਰਨੇ, ਸਬਸਕ੍ਰਾਈਬ ਵੀ ਕਰਨਾ ਚੈਨਲ ਨੂੰ। Thank you ਜੀ।